ਵਿੱਚ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਚਾਰ ਇਲੀਗਲ ਕਲੋਨੀਆਂ, ਇਸ ਦੇ ਨਾਲ ਹੀ ਇੱਕ ਲੇਬਰ ਕੁਆਟਰ ਜਿਨ੍ਹਾਂ ਨੂੰ ਤਿਆਰ ਕੀਤਾ ਜਾ ਰਿਹਾ ਸੀ, ਉਸ ਦੇ ਉੱਪਰ ਨਗਰ ਨਿਗਮ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ। ਤਾਂ ਵੱਡੀ ਕਾਰਵਾਈ ਜਿਹੜੀ ਹੈ ਉਸ ਨੂੰ ਨਗਰ ਨਿਗਮ ਨੇ ਅੰਜਾਮ ਦਿੱਤਾ ਹੈ। ਦੱਸ ਦਈਏ ਕਿ ਤਾਜਪੁਰ ਰੋਡ ਤੇ ਨਗਰ ਨਿਗਮ ਦੀ ਡੰਪ ਸਾਈਟ ਦੇ ਨੇੜੇ ਕਲੋਨੀਆਂ ਜਿਹੜੀਆਂ ਨੇ ਉਹਨਾਂ ਦੀ ਉਸਾਰੀ ਕੀਤੀ ਜਾ ਰਹੀ ਸੀ, ਨਜਾਇਜ਼ ਕਲੋਨੀਆਂ ਦੀ ਉਸਾਰੀ ਹੋ ਰਹੀ ਸੀ। ਇਸ ਦੇ ਨਾਲ ਹੀ ਮੁੰਡੀਆਂ ਖੇਤਰ ਦੇ ਵਿੱਚ ਲੇਬਰ ਕੁਆਟਰ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਸੀ, ਤਾਂ ਜਿਸ ਨੂੰ ਲੈ ਕੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਸੰਦੀਪ ਰਿਸ਼ੀ ਦੇ ਦਿਸ਼ਾ ਨਿਰਦੇਸ਼ਾਂ ਦੇ ਮਗਰੋਂ ਇੱਥੇ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਬੀਤੇ ਦਿਨ ਦਾ ਇਹ ਮਾਮਲਾ ਹੈ ਜਿੱਥੇ ਨਗਰ ਨਿਗਮ ਨੇ ਵੱਡੀ ਕਾਰਵਾਈ ਕੀਤੀ ਹੈ, ਪਰ ਇਹ ਤਾਂ ਕਹਾਣੀ ਦਾ ਇੱਕ ਪਹਿਲੂ ਹੈ। ਇੱਕ ਦੂਜਾ ਪਹਿਲੂ ਵੀ ਜਿਹੜਾ ਹੈ ਇਸ ਤਮਾਮ ਸਥਿਤੀ ਨੂੰ ਦੇਖਦੇ ਹੋਏ ਸਾਹਮਣੇ ਆਉਂਦਾ ਹੈ। ਇਹ ਮਾਮਲਾ ਉਸ ਵੇਲੇ ਦੇਖਿਆ ਜਾਂਦਾ ਹੈ ਜਿਸ ਵੇਲੇ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਚਰਚਾਵਾਂ ਜਿਹੜੀਆਂ ਨੇ ਸ਼ੁਰੂ ਹੋ ਜਾਂਦੀਆਂ ਨੇ ਕਿ ਬਾਹੂਬਲੀਆਂ ਦੀ ਇਮਾਰਤਾਂ ਜਿਹੜੀਆਂ ਨੇ ਧੜੱਲੇ ਦੇ ਨਾਲ ਬਣ ਰਹੀਆਂ ਨੇ, ਪਰ ਉਹਨਾਂ ਦੇ ਉੱਪਰ ਆਖਿਰ ਕੋਈ ਵੀ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ? ਜਿਹੜੇ ਛੋਟੇ-ਮੋਟੇ Developers ਨੇ ਉਹਨਾਂ ਦੇ ਉੱਪਰ ਕਾਰਵਾਈ ਕਰ ਦਿੱਤੀ ਜਾਂਦੀ ਹੈ, ਪਰ ਜਿਹੜੇ ਬਾਹੂਬਲੀ ਨੇ, ਜਿਨ੍ਹਾਂ ਦੇ ਵੱਲੋਂ ਧੜੱਲੇ ਦੇ ਨਾਲ ਇਲੀਗਲ ਇਮਾਰਤਾਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਨਗਰ ਨਿਗਮ ਜਿਹੜਾ ਹੈ ਮਿਹਰਬਾਨ ਹੁੰਦਾ ਹੋਇਆ ਦੇਖਿਆ ਜਾ ਸਕਦਾ। ਤੇ ਜੇਕਰ ਇਹਨਾਂ ਇਲੀਗਲ ਬਿਲਡਿੰਗਾਂ ਦੀ ਗੱਲ ਕੀਤੀ ਜਾਏ ਤਾਂ Jan Hetaishi ਦੇ ਵੱਲੋਂ ਕਿੰਨੀ ਹੀ ਵਾਰ ਜਿਹੜਾ south city south city road ਤੇ ਨਹਿਰ ਤੇ ਬਣ ਰਹੀ ਇਲੀਗਲ ਬਿਲਡਿੰਗ ਦਾ ਕਿੰਨੀ ਹੀ ਵਾਰ ਜ਼ਿਕਰ ਕੀਤਾ ਗਿਆ, ਪਰ ਫਿਲਹਾਲ ਦੀ ਘੜੀ ਤੱਕ ਕੋਈ ਵੀ ਐਕਸ਼ਨ ਜਿਹੜਾ ਹੈ ਨਹੀਂ ਲਿੱਤਾ ਗਿਆ। ਦੱਸ ਦਈਏ ਕਿ ਲੋਕਾਂ ਦੇ ਵਿੱਚ ਇਸ ਤਮਾਮ ਸਥਿਤੀ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਜਿਹੜੀਆਂ ਨੇ ਸ਼ੁਰੂ ਹੋ ਜਾਂਦੀਆਂ ਨੇ ਕਿ ਬੀਤੇ ਦੋ ਸਾਲਾਂ ਦੇ ਵਿੱਚ ਹਲਕਾ ਵੈਸਟ ਦੇ ਵਿੱਚ ਜਿੰਨੀਆਂ ਇਲੀਗਲ ਇਮਾਰਤਾਂ ਬਣੀਆਂ ਨੇ ਉਨੀਆਂ ਅੱਜ ਤੱਕ ਕਦੇ ਵੀ ਨਹੀਂ ਬਣੀਆਂ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਸ਼ਹਿਰ ਦੇ ਵਿੱਚ ਇਹਨਾਂ ਗੱਲਾਂ ਦੀ ਅਕਸਰ ਹੀ ਚਰਚਾ ਹੁੰਦੀ ਦੇਖੀ ਜਾਂਦੀ ਹੈ, ਪਰ ਇਸ ਦੇ ਉੱਪਰ ਕੋਈ ਵੀ ਐਕਸ਼ਨ ਜਿਹੜਾ ਨਹੀਂ ਲਿੱਤਾ ਜਾਂਦਾ। Jan Hetaishi ਦੇ ਵੱਲੋਂ ਕਿੰਨੀ ਹੀ ਵਾਰ ਸਾਊਥ ਸਿਟੀ ਰੋਡ ਤੇ ਸਾਊਥ ਸਿਟੀ ਰੋਡ ਨਹਿਰ ਤੇ ਬਣ ਰਹੀ ਇਲੀਗਲ ਬਿਲਡਿੰਗ ਦਾ ਕਿੰਨੀ ਹੀ ਵਾਰ ਜ਼ਿਕਰ ਕੀਤਾ ਗਿਆ, ਮੁੱਦਾ ਚੱਕਿਆ ਗਿਆ, ਪਰ ਨਿਯਮਾਂ ਦੇ ਵਿੱਚ ਲਗਾਤਾਰ ਹੀ ਕੋਤਾਹੀ ਕੀਤੀ ਜਾ ਰਹੀ ਹੈ, ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤਾਂ ਇਸ ਨੂੰ ਦੇਖਦੇ ਹੋਏ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਅਕਸਰ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੇ ਸੰਦੀਪ ਰਿਸ਼ੀ, ਇਸ ਦੇ ਨਾਲ ਹੀ ਹਲਕਾ ਵੈਸਟ ਦੇ ਐਮਐਲਏ ਨੇ ਗੁਰਪ੍ਰੀਤ ਬੱਸੀ ਗੋਗੀ, ਉਹਨਾਂ ਨੇ ਇੱਕ ਚਸ਼ਮਾ ਪਾਇਆ ਹੋਇਆ ਹੈ। ਇੱਕ ਅੱਖ ਦੇ ਨਾਲ ਇਹਨਾਂ ਨਵੇਂ Developers, ਇਸ ਦੇ ਨਾਲ ਹੀ ਬਾਹੂਬਲੀਆਂ ਨੂੰ ਨਹੀਂ ਦੇਖਿਆ ਜਾਂਦਾ। ਜਿਹੜੇ ਛੋਟੇ Developers ਨੇ ਉਹਨਾਂ ਦੇ ਉੱਪਰ ਕਾਰਵਾਈ ਕਰ ਦਿੱਤੀ ਜਾਂਦੀ ਹੈ, ਪਰ ਬਾਹੂਬਲੀਆਂ ਦੇ ਉੱਪਰ ਨਗਰ ਨਿਗਮ ਕਮਿਸ਼ਨਰ, ਇਸ ਦੇ ਨਾਲ ਹੀ ਐਮਐਲਏ ਗੋਗੀ ਜਿਹੜੇ ਨੇ ਮਿਹਰਬਾਨ ਦੇਖੇ ਜਾਂਦੇ ਨੇ। ਆਖਿਰ ਇਹਨਾਂ ਧੰਨਾ ਸੇਠਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਸਾਊਥ ਸਿਟੀ ਰੋਡ ਨਹਿਰ ਤੇ ਬਣ ਰਹੀ ਇਲੀਗਲ ਬਿਲਡਿੰਗ ਦਾ ਜੇਕਰ ਜ਼ਿਕਰ ਕੀਤਾ ਜਾਏ ਤਾਂ ਜਿਹੜੇ ਕੌਂਸਲਰ ਨੇ ਪੰਕਜ ਕਾਕਾ, ਉਹਨਾਂ ਦੇ ਵੱਲੋਂ ਇੱਥੇ ਧਰਨਾ ਵੀ ਲਗਾਇਆ ਗਿਆ, ਬਾਵਜੂਦ ਇਸ ਦੇ ਕੋਈ ਵੀ ਕਾਰਵਾਈ ਜਿਹੜੀ ਫਿਲਹਾਲ ਦੀ ਘੜੀ ਤੱਕ ਨਹੀਂ ਹੋਈ। ਦੇਖਿਆ ਜਾ ਸਕਦਾ ਸੀ ਕਿ ਕੋਈ ਵੀ ਹਾਊਸ ਲਾਈਨ ਜਿਹੜੀ ਹੈ ਤਿਆਰ ਨਹੀਂ ਕੀਤੀ ਗਈ, ਸਰਕਾਰੀ ਜ਼ਮੀਨ ਦੇ ਉੱਪਰ ਕਬਜ਼ਾ ਤੱਕ ਕਰ ਲਿੱਤਾ ਗਿਆ, ਲੈਂਟਰ ਜਿਹੜੇ ਨੇ ਇਕੱਠੇ ਪਾਏ ਗਏ। ਦੇਖਿਆ ਜਾ ਸਕਦਾ ਸੀ ਕਿ ਹੁਕਮਾਂ ਦੀ ਕਿਤੇ ਨਾ ਕਿਤੇ ਹੁਕਮ ਜਿਹੜੇ ਨੇ ਕਿਤੇ ਨਾ ਕਿਤੇ ਨਹੀਂ ਮੰਨੇ ਗਏ। ਫਰਕ ਰੱਖਣ ਨੂੰ ਕਿਹਾ ਗਿਆ ਸੀ, ਦੋ ਜਿਹੜੀਆਂ ਬਿਲਡਿੰਗਾਂ ਤਿਆਰ ਹੋਣਗੀਆਂ ਉਹਨਾਂ ਦੇ ਵਿੱਚ ਫਰਕ ਰੱਖਿਆ ਜਾਏਗਾ, ਪਰ ਕੋਈ ਵੀ ਨਿਯਮ ਨਹੀਂ ਮੰਨੇ ਗਏ, ਲੈਂਟਰ ਜਿਹੜੇ ਨੇ ਇਕੱਠੇ ਪਾ ਦਿੱਤੇ ਗਏ। ਤਾਂ ਇਸ ਤਮਾਮ ਸਥਿਤੀ ਨੂੰ ਦੇਖਦੇ ਹੋਏ ਲੋਕ ਵੀ ਜਿਹੜੇ ਨੇ, ਇੱਕ ਪਿਕਚਰ ਜਿਹੜੀ ਹੈ ਲੋਕਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਕਲੀਅਰ ਹੁੰਦੀ ਹੋਈ ਦੇਖੀ ਜਾ ਸਕਦੀ ਹੈ ਕਿ ਜੇਕਰ ਇਲੀਗਲ ਬਿਲਡਿੰਗਾਂ ਬਣਾਉਣੀਆਂ ਨੇ ਤਾਂ ਰਾਜਨੇਤਾਵਾਂ ਦੇ ਨਾਲ ਜਾਂ ਫਿਰ ਅਧਿਕਾਰੀਆਂ ਦੇ ਨਾਲ ਜਾਣ ਪਛਾਣ ਹੋਣੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਲਗਾਤਾਰ ਹੀ ਇਹ ਮੁੱਦਾ ਜਿਹੜਾ ਹੈ ਵਧਦਾ ਹੋਇਆ ਦੇਖਿਆ ਜਾ ਸਕਦਾ, ਪਰ ਕੋਈ ਵੀ ਕਾਰਵਾਈ ਜਿਹੜੀ ਹੈ ਨਹੀਂ ਹੋਈ ਹੈ। ਗੱਲ ਕੀਤੀ ਜਾਏ ਤਾਂ ਜਿਹੜੇ ਹਲਕਾ ਵੈਸਟ ਦੇ ਐਮਐਲਏ ਨੇ ਗੁਰਪ੍ਰੀਤ ਗੋਗੀ, ਸਥਾਨੀ ਕਮੇਟੀ ਦੇ ਹਾਲ ਹੀ ਦੇ ਵਿੱਚ ਇੱਕ ਵਾਰ ਫਿਰ ਤੋਂ ਚੇਅਰਮੈਨ ਬਣੇ ਨੇ, ਤਾਂ ਕਿਤੇ ਨਾ ਕਿਤੇ ਸਥਾਨਕ ਕਮੇਟੀ ਦੇ ਚੇਅਰਮੈਨ ਦੀ ਗੱਲ ਕੀਤੀ ਜਾਏ ਤਾਂ ਜਿਹੜੇ ਸੈਕੰਡ ਸੀਐਮ ਨੇ ਉਹਨਾਂ ਦੇ ਵਰਗੀਆਂ ਪਾਵਰਸ ਜਿਹੜੀਆਂ ਨੇ ਕਮੇਟੀ ਦੇ ਚੇਅਰਮੈਨ ਦੇ ਕੋਲ ਦੇਖੀਆਂ ਜਾਂਦੀਆਂ ਨੇ, ਪਰ ਬਾਵਜੂਦ ਇਸ ਦੇ ਆਖਿਰ ਕੀ ਹੈ ਜੋ ਐਮਐਲਏ ਗੋਗੀ ਨੂੰ ਕਾਰਵਾਈ ਕਰਨ ਤੋਂ ਰੋਕ ਰਿਹਾ? ਆਖਿਰ ਕੀ ਕਾਰਨ ਹੈ ਕਿ ਕਾਰਵਾਈ ਨਹੀਂ ਕੀਤੀ ਜਾ ਰਹੀ? ਕੀ ਇੰਟੈਲੀਜੈਂਸ ਜਿਹੜੀ ਹੈ, ਜਿਹੜੇ ਲੁਧਿਆਣਾ ਦੇ ਵਿਧਾਇਕ ਨੇ ਉਹਨਾਂ ਦੀ ਇੰਟੈਲੀਜੈਂਸ ਫੇਲ ਹੋ ਰਹੀ ਹੈ? ਵਾਰ-ਵਾਰ ਯਾਦ ਕਰਨ ਤੋਂ ਬਾਅਦ ਵੀ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਤਾਂ ਤੁਹਾਡਾ ਇਸ ਤੇ ਕੀ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਇੱਕ ਵਾਰ ਜ਼ਰੂਰ ਦੱਸੋ। ਨਗਰ ਨਿਗਮ ਦੇ ਵੱਲੋਂ ਛੋਟੇ-ਮੋਟੇ Developers ਦੀਆਂ ਇਲੀਗਲ ਕਲੋਨੀਆਂ ਦੇ ਉੱਪਰ, ਇਮਾਰਤਾਂ ਦੇ ਉੱਪਰ ਤਾਂ ਕਾਰਵਾਈ ਕਰਕੇ ਸ਼ਾਬਾਸ਼ੀ ਹਾਸਲ ਕਰ ਲਿੱਤੀ ਜਾਂਦੀ ਹੈ, ਪਰ ਇਹ ਜਿਹੜੇ ਨਾਮੀ ਪੌਸ਼ ਇਲਾਕੇ ਨੇ, ਇੱਥੇ ਜਿਹੜੀ ਵੱਡੀਆਂ ਵੱਡੀਆਂ ਇਲੀਗਲ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਆਖਰ ਜਿਹੜੇ ਅਧਿਕਾਰੀ ਨੇ, ਇਸ ਦੇ ਨਾਲ ਹੀ ਜਿਹੜੇ ਰਾਜਨੇਤਾ ਨੇ ਮਿਹਰਬਾਨ ਕਿਉਂ ਚੱਲ ਰਹੇ ਨੇ, ਇਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਅਕਸਰ ਹੀ ਖੜੇ ਹੁੰਦੇ ਨੇ, ਜਿਨ੍ਹਾਂ ਦੇ ਜਵਾਬ ਫਿਲਹਾਲ ਦੀ ਘੜੀ ਵਿੱਚ ਮਿਲਦੇ ਹੋਏ ਨਹੀਂ ਦੇਖੇ ਜਾ ਸਕਦੇ। ਬੀਤੇ ਦਿਨ ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਵਿੱਚ